ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਕਿ ਆਪਾਂ ਸੂਟ ਲੈ ਕੇ ਆਏ ਹਾਂ, ਆਪਾਂ ਨੇ ਰੈਡੀ ਕੀਤੇ ਆ। ਸਾਰੇ ਸੂਟ ਅਲੱਗ-ਅਲੱਗ ਸਟੱਫ ਦੇ ਉੱਪਰ ਹੈ ਐਂਡ ਅਲੱਗ-ਅਲੱਗ ਅਲੱਗ-ਅਲੱਗ ਵਰਕ ਹੈ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਤੁਸੀਂ ਉਸ ਨੂੰ ਪ੍ਰੈਸ ਕਰ ਦੇਣਾ ਜੋ ਕਿਉਂਕਿ ਜੋ ਵੀ ਆਪਾਂ ਫਿਰ ਨਿਊ ਵੀਡੀਓ ਅਪਲੋਡ ਕਰਾਂਗੇ, ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਤਾ ਨੋਟੀਫਿਕੇਸ਼ਨ ਆ ਜਾਊਗਾ ਜੀ। ਤੁਹਾਨੂੰ ਪਤਾ ਲੱਗ ਜਾਇਆ ਕਰੂ ਵੀ ਆਪਾਂ ਨੇ ਨਿਊ ਵੀਡੀਓ ਜਿਹੜੀ ਅਪਲੋਡ ਕਰਤੀ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ, ਜੇ ਕੁਝ ਵੀ ਪੁੱਛਣਾ ਚਾਹੁੰਦੀਆਂ ਨੇ ਹਨਾ regarding to online business, like ਜਿੱਦਾਂ ਕਿ ਮੈਂ ਪਹਿਲਾਂ ਆਨਲਾਈਨ ਹੀ ਕੰਮ ਕਰਦੀ ਸੀ ਆਪਣਾ ਰੀਸੇਲਿੰਗ ਦਾ, ਤਾਂ ਉਹ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਨੇ ਜੀ। ਚਲੋ ਜੀ, ਹੁਣ ਆਉਣੇ ਅੱਜ ਵਾਲੇ ਸੂਟਾਂ ਦੇ ਵੱਲ। ਅੱਜ ਵਾਲੇ ਸੂਟ ਸਾਰੇ ਅਲੱਗ-ਅਲੱਗ ਸਟੱਫ ਦੇ ਉੱਪਰ ਅਲੱਗ-ਅਲੱਗ ਫੈਬਰਿਕ ਦੇ ਵਿੱਚ ਰੈਡੀ ਕੀਤੇ ਹੋਏ ਨੇਗੇ। ਫਸਟ ਸੂਟ ਆ ਗਿਆ ਵੀਰੇ ਇਹ ਵਾਲਾ। ਆ ਤੁਸੀਂ ਦੇਖ ਸਕਦੇ ਹੋ, ਸੈਮੀ ਸਟਿਚ ਸੂਟ ਆ, ਬਹੁਤ ਹੀ ਸੋਹਣਾ ਪਿਓਰ ਕਾਟਨ ਦਾ ਫੈਬਰਿਕ ਹੈਗਾ, ਬਹੁਤ ਸੋਹਣਾ। ਬਾਹਾਂ ਦੇ ਉੱਪਰ ਵੀ ਲੈਸਿਸ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਸ਼ਰਟ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਰਵੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰਵਾਇਓ ਇੱਕ ਵਾਰ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦੁਪੱਟਾ ਜਿਹੜਾ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਜੀ। ਦੁਪੱਟਾ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਇੱਕ ਵਾਰ। ਲਓ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈਗਾ ਇਹਦੇ ਨਾਲ। ਇਹ ਵਾਲਾ ਦੁਪੱਟਾ ਆ ਗਿਆ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਵੀ ਬਹੁਤ ਸੋਹਣੀ ਇੱਥੇ ਕਿ ਨਾ ਪੈਚ ਲਗਾ ਕੇ ਆ ਜਿਹੜਾ ਵਰਕ ਹੋਇਆ ਹੋਇਆ ਜੀ। ਵਰਕ ਤੁਸੀਂ ਦੇਖ ਸਕਦੇ, ਪ੍ਰੋਪਰ ਲੈਸ ਵਗੈਰਾ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹਦੇ ਨਾਲ ਬਾਟਮ ਹੈਗੀ ਹੈ ਜਿਹੜੀ ਇਹ ਵਾਲੀ ਜੀ, ਇਹ ਵਾਲੀ ਬਾਟਮ ਲੱਗੀ ਹੋਈ ਆ। ਪ੍ਰਾਈਜ਼ ਇਹਦਾ ਜਸਟ ਰਹੂਗਾ ਜੀ ਚੌਦਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਨੇ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਇੱਕ ਆਪਣੇ ਕੋਲੇ ਇਹ ਵਾਲੀਆਂ ਸ਼ਰਟਾਂ ਆ ਗਈਆਂ, ਬਹੁਤ ਸੋਹਣੇ। ਤੁਸੀਂ ਇਹਨੂੰ ਪੈਂਟ ਨਾਲ ਵੀ ਬਣਾ ਸਕਦੇ ਹੋ, ਲਾਈਕ ਜਿੱਦਾਂ ਮੇਰੇ ਵਾਈਟ ਪਲਾਜ਼ੋ ਪਾਇਆ ਹੋਇਆ। ਵਾਈਟ ਪਲਾਜ਼ੋ ਨਾਲ ਕਿਹੜੀ ਸੋਹਣੀ ਲੱਗੂਗੀ? ਆਹ ਸੋਹਣੀ ਲੱਗੂਗੀ। ਚਲੋ, ਆ ਇਹਨੂੰ ਆਪਣੇ ਪਲਾਜ਼ੋ ਨਾਲ ਵੀ ਬਣਾ ਸਕਦੇ ਹੋ ਤੁਸੀਂ, ਪੈਂਟ ਨਾਲ ਵੀ ਬਣਾ ਸਕਦੇ ਹੋ ਜੀ। ਜਾਰਜਟ ਦੇ ਉੱਪਰ ਇਹ ਵਿਸਕੋਸ ਜਾਰਜਟ ਦੇ ਉੱਪਰ ਇਹ ਸ਼ਰਟਾਂ ਨੇ। ਇਹਨੂੰ ਸ਼ਾਰਟ ਲੈਂਥ ਦੇ ਵਿੱਚ ਵੀ ਬਣਾ ਸਕਦੇ ਹੋ। ਅਗਰ ਕੋਈ ਬਾਟਮ ਨਾਲ ਬਣਾਉਣਾ ਚਾਹੁੰਦਾ, ਬਾਟਮ ਨਾਲ ਆਪਣੀ ਜਿਹੜੀ ਲੌਂਗ ਲੈਂਥ ਦੇ ਵਿੱਚ ਵੀ ਬਣਾ ਸਕਦੇ ਹੋ। ਵਰਕ ਜਿਹੜਾ ਹੋਇਆ ਹੋਇਆ ਵੀਰੇ, ਸਾਰਾ ਆਰੀ ਦੇ ਨਾਲ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਰੀ ਦਾ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈਗਾ ਆਰੀ ਦੇ ਨਾਲ ਸਾਰੀ ਸ਼ਰਟ ਦੇ ਉੱਪਰ। ਪ੍ਰਾਈਜ਼ ਇਹਦਾ ਬਹੁਤ ਘੱਟ ਪ੍ਰਾਈਜ਼ ਰਹੂਗਾ ਜੀ। ਇਹਦਾ ਪ੍ਰਾਈਜ਼ ਰਹੂਗਾ ਸਿਰਫ ਸੱਤ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਆਰੀ ਦੇ ਨਾਲ ਕੰਮ ਹੋਇਆ ਹੋਇਆ ਜੀ। ਵਿਸਕੋਸ ਔਰਗੈਂਜਾ ਦੀ, ਜਾਂ ਸੌਰੀ, ਵਿਸਕੋਸ ਜਾਵਾ ਜੈਟ ਦੀ ਜਿਹੜੀ ਹੈ ਇਹ ਹੈਗੀ ਹੈ ਸ਼ਰਟ ਆ। ਇਹਨੂੰ ਤੁਸੀਂ ਪੈਂਟ ਨਾਲ ਵੀ ਸ਼ਾਰਟ ਲੈਂਥ ਦੇ ਵਿੱਚ ਬਣਾ ਸਕਦੇ ਹੋ, ਪਲਾਜੋ ਨਾਲ ਵੀ ਬਣਾ ਸਕਦੇ ਹੋ। ਅਗਰ ਕੋਈ ਨਾਲ ਦੀ ਸਲਵਾਰ ਲੈ ਕੇ ਜਾਂ ਮੈਚਿੰਗ ਸਲਵਾਰ ਨਾਲ ਬਣਾਉਣਾ ਚਾਹੁੰਦਾ, ਲੌਂਗ ਲੈਂਥ ਦੇ ਵਿੱਚ ਮੈਚਿੰਗ ਸਲਵਾਰ ਨਾਲ ਵੀ ਬਣਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਇੱਕ ਕਲਰ ਇਹ ਕਲਰ ਆ, ਇਹ ਕਲਰ ਕਿਹੜਾ, ਕੋਕੋ ਕੋਲਾ ਜਿਹਾ ਕਲਰ ਆ ਜੀ, ਬਹੁਤ ਸੋਹਣਾ ਕਲਰ ਹੈਗਾ। ਤੇ ਇੱਕ ਇਹਦੇ ਵਿੱਚ ਹੈਗਾ ਹੈਗਾ ਬਲੈਕ ਕਲਰ ਆ ਜੀ। ਇਹ ਵਾਲਾ ਜਿਹੜਾ ਹੈਗਾ ਹੈਗਾ ਬਲੈਕ ਕਲਰ ਹੈਗਾ। ਇੱਕ ਇਹਦੇ ਵਿੱਚ ਆ ਗਿਆ ਬਲੂ ਕਲਰ ਆ। ਵਰਕ ਸਾਰਿਆਂ ਦਾ ਤਕਰੀਬਨ ਸੇਮ ਹੀ ਰਹੂਗਾ। ਇੱਕ ਇਹਦੇ ਵਿੱਚ ਆਪਣੇ ਕੋਲੇ ਬਹੁਤ ਸੋਹਣਾ ਕਲਰ ਇਹ ਵਾਲਾ ਕਲਰ ਆ ਗਿਆ ਜੀ। ਇੱਕ ਇਹ ਵਾਲਾ ਆ ਗਿਆ। ਇਹ ਵਾਲੇ ਜਿਹੜੇ ਸਾਰੇ ਸ਼ਰਟਾਂ ਨੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਕੋਈ ਮੇਰੀ ਭੈਣ ਆਪਣੇ ਤੋਂ, ਆਈ ਮੀਨ, ਜੇ ਸਲਵਾਰ ਮੈਚਿੰਗ ਕਰਕੇ ਲੈਣਾ ਚਾਹੁੰਦੇ ਨੇ ਤਾਂ ਸਲਵਾਰ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਲਵਾਰ ਮੈਚਿੰਗ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਕੱਲੀ ਸ਼ਰਟ ਵੀ ਸਾਡੇ ਕੋਲੋਂ ਜਿਹੜਾ ਲੈ ਸਕਦੇ ਹੋ ਜੀ। ਮੇਰਾ ਕਲਸਟਰ ਦਾ ਵੀ ਖੜੇ ਹੀ ਨਹੀਂ ਤਾਂ ਨਾਲ ਕਰਕੇ। ਲਓ ਜੀ, ਬਹੁਤ ਹੀ ਪਿਆਰਾ ਪੀਸ ਆ ਗਿਆ ਜੀ ਸਿਮਰ ਸਟੱਫ ਦੇ ਉੱਪਰ। ਡਬਲ ਟੋਨ ਦੇ ਵਿੱਚ ਜਿਹੜਾ ਸਿਮਰ ਦਾ ਸਟੱਫ ਹੈਗਾ ਤੇ ਨੈਕ ਦੇ ਉੱਪਰ ਜਿਹੜਾ ਪੈਚ ਲਗਾ ਕੇ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਪੈਚ ਲਗਾ ਕੇ ਤਿੱਲੇ ਦੇ ਨਾਲ ਕੰਮ ਕੀਤਾ, ਡਬਲ ਟੋਨ ਦੇ ਵਿੱਚ ਫੈਬਰਿਕ ਆ ਜੀ। ਇਹਦੇ ਨਾਲ ਜਿਹੜੀ ਆ ਗਈ ਜੀ ਇਹ ਵਾਲੀ ਬਾਟਮ ਆ ਗਈ, ਬਾਟਮ ਦੇ ਉੱਪਰ ਵੀ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਹੀ ਸੋਹਣਾ ਡਬਲ ਟੋਨ ਦੇ ਵਿੱਚ ਹੀ ਦੁਪੱਟਾ ਆ ਗਿਆ। ਦੁਪੱਟਾ ਵੀ ਤੁਹਾਨੂੰ ਮੈਂ ਚੈੱਕ ਕਰਵਾ ਦੇਣੀ ਹੈ ਜੀ। ਲਓ ਜੀ, ਪ੍ਰੋਪਰ ਲੈਸ ਵਗੈਰਾ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਲਓ, ਬਹੁਤ ਸੋਹਣਾ ਬਣ ਕੇ ਵਾਲਾ ਸੂਟ ਜਿਹੜਾ ਰੈਡੀ ਹੁੰਦਾਗਾ। ਬਾਕੀ ਮੈਂ ਤੁਹਾਨੂੰ ਦਿਖਾਉਣੀ ਆ। ਇਹ ਆਹ ਦੇਖੋ ਜੀ, ਨਾਲ ਹੀ ਦੁਪੱਟਾ ਆ ਗਿਆ ਤੇ ਦੁਪੱਟਾ ਜਿਹੜਾ ਮੇਰੇ ਲਗਾਇਆ ਹੋਇਆ ਤੇ ਨਾਲ ਹੀ ਜਿਹੜੀ ਆਪਣੀ ਆ ਗਈ ਸ਼ਰਟ ਆ ਗਈ, ਸ਼ਰਟ ਦੇ ਨੈਕ ਦੇ ਉੱਪਰ ਵੀ ਕੰਮ ਹੋਇਆ ਹੋਇਆ। ਇਹ ਵਾਲੀ ਜਿਹੜੀ ਆ ਗਈ ਜੀ ਬਾਟਮ ਆ ਗਈ। ਇਹ ਵੀ ਆਪਣਾ ਫੁੱਲ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਆ। ਸਿਮਰ ਦੇ ਵਿੱਚ ਡਬਲ ਟੋਨ ਦੇ ਵਿੱਚ ਫੈਬਰਿਕ ਦੇ ਵਿੱਚ ਇਹ ਕੱਪੜਾ ਜੀ, ਤੁਸੀਂ ਦੇਖਦੇ ਲਾਈਕ ਪਿੰਕ ਐਂਡ ਔਰੇਂਜ ਜੀ ਜਿਹੜੀ ਟੋਨ ਆ ਗਈ। ਇਹਦੀਆਂ ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਜੀ। ਬਾਹਾਂ ਦਾ ਕੰਮ ਵੀ ਤੁਹਾਨੂੰ ਦਿਖਾਉਣੇ ਆ। ਇੱਕ ਸੈਕਿੰਡ, ਬਾਹਾਂ ਦਾ ਕੰਮ ਕਿੱਥੇ ਨਾਲ ਦਬਕੇ ਦਾ ਕੰਮ ਵੀ ਹੋਇਆ ਭੈਣੋ, ਤੁਸੀਂ ਦੇਖ ਸਕਦੇ ਹੋ। ਆਹ ਦਬਕੇ ਦਾ ਕੰਮ ਹੋਇਆ ਹੋਇਆ ਹੈਗਾ ਇਹਦੇ ਵਿੱਚ। ਤੇ ਬਾਹਾਂ ਦਾ ਕੰਮ ਕਿੱਥੇ ਆ ਸੀ? ਆਹ ਬਾਹਾਂ ਦਾ ਕੰਮ ਆ ਗਿਆ ਜੀ, ਸੇਮ ਐਜ਼ ਪੌਂਚੇ ਵਾਲਾ। ਇਹਦਾ ਜਿਹੜਾ ਪ੍ਰਾਈਸ ਹੈਗਾ, ਪ੍ਰਾਈਸ ਇਹਦਾ ਰਹੂਗਾ ਜੀ ਅਠਾਈ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ, ਅਗਰ ਕਿਸੇ ਮੇਰੀ ਭੈਣ ਨੇ ਲੈਣਾਗਾ। ਇਹ ਨੰਬਰ ਤੇ ਪਹਿਲਾਂ ਇਹਦਾ ਦਿਖਾਤਾ ਸੀ, ਆਹ ਰੱਖਿਆ। ਦਿਖਾਇਓ ਮਾੜਾ ਸੂਟ। ਲਓ ਜੀ, ਇੱਕ ਸੂਟ ਹੋਰ ਆ ਗਿਆ ਆਪਣੇ ਕੋਲੇ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਇਹ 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 ਆਈ ਆਈ ਲਓ ਜੀ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਆ, ਤੁਸੀਂ ਦੇਖ, ਬਹੁਤ ਹੀ ਪਿਆਰਾ ਕਲਰ ਹੈ, ਪਿਸਤਾ ਕਲਰ ਦੇ ਉੱਪਰ ਬਹੁਤ ਸੋਹਣਾ ਘੇਰੇ ਦਾ ਜਿਹੜਾ ਕੰਮ ਹੋਇਆ ਹੋਇਆ ਹੈਗਾ। ਤੇ ਇਹ ਵਾਲਾ ਘੇਰੇ ਦਾ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਹ ਨੈਕ ਦੇ ਉੱਪਰ ਜਿਹੜੀ ਇਹ ਵੀ ਵਰਕ ਹੋਇਆ ਹੋਇਆ ਜੀ। ਇਹਦੇ ਨਾਲ ਜਿਹੜਾ ਦੁਪੱਟਾ ਲਗਾਇਆ, ਬਹੁਤ ਸੋਹਣਾ, ਦੁਪੱਟੇ ਨੂੰ ਪ੍ਰੋਪਰ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਇਹ ਵਾਲਾ ਦੁਪੱਟਾ ਆ ਗਿਆ ਭੈਣੋ, ਤੁਸੀਂ ਦੁਪੱਟਾ ਦੇਖ ਹੀ ਸਕਦੇ ਹੋ। ਇਹ ਵਾਲਾ ਦੁਪੱਟਾ ਆ ਗਿਆ, ਦੁਪੱਟੇ ਦੇ ਉੱਪਰ ਜਿਹੜੀ ਪ੍ਰੋਪਰ ਲੈਸ ਵਗੈਰਾ ਲਗਾਈ ਹੋਈ ਹੈਗੀ, ਲੈਸ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਹੀ ਸੋਹਣੀ ਫਲਾਵਰਾਂ ਵਾਲੀ ਲੈਸ ਲਗਾਈ ਹੋਈ ਆ। ਬਾਕੀ ਤੁਹਾਨੂੰ ਸੂਟ ਦੀ ਮੈਂ ਫੁੱਲ ਲੁੱਕ ਵੀ ਚੈੱਕ ਕਰਵਾ ਦਿੰਦੀ ਆ। ਲਓ, ਤੁਸੀਂ ਮੇਰੇ ਲੱਗਿਆ ਹੋਇਆ ਹੀ ਦੇਖ ਸਕਦੇ ਹੋ। ਲਓ ਜੀ, ਦੇਖ ਸਕਦੇ ਹੋ ਤੁਸੀਂ। ਇਹਦਾ ਜਿਹੜਾ ਪ੍ਰਾਈਸ ਰਹੂਗਾ ਭੈਣੋ, ਪ੍ਰਾਈਸ ਇਹਦਾ ਤੇਈ ਸੌ ਰੁਪਇਆ ਰਹੂ। ਔਰਗੈਂਜਾ ਦਾ ਦੁਪੱਟਾ, ਸਿਲਕ ਦਾ ਸੂਟ ਆ, ਸੂਟ ਦੇ ਉੱਪਰ ਜਿਹੜਾ ਵਰਕ ਹੋਇਆ ਹੈਗਾ, ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਵਗੈਰਾ ਲੱਗੀ ਹੋਈ ਆ। ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਇੱਕ ਆਪਣਾ ਇਹ ਵਾਲਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਆਰਟੀਕਲ ਆ। ਇਹ ਆਪਾਂ ਨੇ ਪਹਿਲਾਂ ਵੀ ਇੱਕ ਵਾਰ ਦਿਖਾਇਆ ਸੀ। ਨੈਕ ਦੇ ਉੱਪਰ ਕੰਮ ਹੋਇਆ, ਹੈਵੀ ਬਾਜੂ ਦੇ ਉੱਪਰ ਕੰਮ ਹੋਇਆ ਹੈ, ਕਲਰ ਵੀ ਬਹੁਤ ਪਿਆਰਾ, ਇਹ ਵੀ ਸਿਮਰ ਸਟੱਫ ਦੇ ਉੱਪਰ ਹੈ, ਇਹ ਵੀ ਰੈਡੀ ਟੂ ਡਿਸਪੈਚ ਹੈ ਜੀ। ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋਗੇ। ਹੁਣ ਇਹਨਾਂ ਚੋਂ ਕਿਸੇ ਨੇ ਵੀ ਮੇਰੀ ਭੈਣ ਨੇ ਕੋਈ ਵੀ ਸੂਟ ਲੈਣਾ ਗਾ, ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕੀਤਾ ਹੁੰਦਾ ਜੀ ਸਾਰਾ। ਸੋ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਦੇ ਉੱਪਰ ਭੇਜ ਸਕਦੇ ਹੋ ਜੀ। ਆਪਾਂ ਪਾਰਸਲ, ਕਈ ਮੇਰੀ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਪਾਰਸਲ ਕਰਦੇ ਹੋ? ਹਾਂਜੀ ਬਿਲਕੁਲ ਜੀ, ਅਸੀਂ ਪਾਰਸਲ ਕਰਦੇ ਹਾਂ। ਤੁਸੀਂ ਆਪਣਾ ਐਡਰੈਸ ਭੇਜ ਕੇ ਤੇ ਸਾਨੂੰ ਪੇਮੈਂਟ ਦਾ ਸਕਰੀਨਸ਼ਾਟ ਭੇਜ ਕੇ ਆਪਣੀ ਸਿਟੀ ਦੇ ਵਿੱਚ ਜਿਹੜਾ ਸਾਡੇ ਕੋਲੋਂ ਪਾਰਸਲ ਕਰਵਾ ਸਕਦੇ ਹੋ ਜੀ। ਹੁਣ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਐਂਡ ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।